ਨਾ ਹੀ ਤੂੰ ਮੇਰੇ ਕੋਲ ਸੱਜਣਾ, ਨਾ ਹੀ ਮੇਰੇ ਤੋਂ ਦੂਰ ਏਂ। ਮਿਲੇ ਨਾ ਨਸੀਬ ਸਾਡੇ, ਖੌਰੇ ਰੱਬ ਨੂੰ ਇਹੀ ਮਨਜ਼ੂਰ ਏ। ਉਡੀਕ ਕਰਾਂ ਮੈਂ ਤੇਰੀ, ਜਿਵੇਂ ਮਾਰੂਥਲ ਧੋਮੀ ਕੋਸੋਂ ਦੂਰ ਏ। ਤੂੰ ਆਣ ਵਰੀ ਜਦ ਮਿਲੇਂਗਾ, ਤੂੰ ਆਣ ਵਰੀ ਜਦ ਮਿਲੇਂਗਾ, ਹਾਲੇ ਤਾਂ ਰੇਤਿਆਂ ਦਾ ਦੌਰ ਏ। ਤੇਰੇ ਇਸ਼ਕ 'ਚ ਸੁੱਕ ਜਾਣਾ ਏ ਮੇਰੀ ਜਿੰਦ ਦਾ ਇੱਕ ਇੱਕ ਪੱਤਾ। ਭੁੱਲਣਾ ਨਹੀਂ ਮੈਂ ਤੈਨੂੰ, ਭਾਵੇਂ ਕਿੰਨਾ ਕੋਈ ਆਖੇ ਮੈਨੂੰ ਮੰਦਾ। ਗਿੱਲ ਤੈਨੂੰ ਸਾਹਾਂ 'ਚ ਵਸਾਈ ਬੈਠਾ ਏ, ਤੈਨੂੰ ਨਹੀਂ ਪਰ ਦੁਨੀਆਂ ਨੂੰ ਭੁਲਾਈ ਬੈਠਾ ਏ। ਉਹ ਬਹੁਤਾ ਜ਼ਿਆਦਾ ਮੂੰਹੋਂ ਬੋਲੇ ਨਾ, ਪਰ ਅੱਖਰਾਂ 'ਚ ਤੈਨੂੰ ਲੁਕਾਈ ਬੈਠਾ ਏ। ਕੋਈ ਪੜ੍ਹੇ ਤਾਂ ਜਾਣ ਜਾਂਦਾ ਏ ਕਿ ਸ਼ਾਇਰ ਕੋਈ ਡੂੰਘੀ ਸੱਟ ਖਾਈ ਬੈਠਾ ਏ।